ਹਾਂਜੀ, ਕਿੱਦਾਂ ਸਾਰੇ? So welcome back to my YouTube channel. ਤੇ ਅੱਜ ਆਪਾਂ ਗੱਲ ਕਰਾਂਗੇ ਲੋਅਰ Back pain ਦੇ ਉੱਤੇ, ਜਿਹੜੀ ਕਿ ਇੱਕ ਕਾਮਨ ਪ੍ਰੋਬਲਮ ਆ। ਤੇ ਆਜੋ ਆਪਾਂ ਕਿੱਦਾਂ ਲਾਉਣੀ ਆ ਤੁਹਾਨੂੰ ਦੱਸਦੇ ਆ। ਹਾਂਜੀ, ਤੇ ਆਪਾਂ ਦਸ ਤੋਂ ਪੰਦਰਾਂ ਮਿੰਟ ਰਨਿੰਗ ਕਰਨ ਤੋਂ ਬਾਅਦ ਆਪਾਂ ਆਪਦੀ Exercise ਕਰਨ ਲੱਗੇ ਆ ਸਟਾਰਟ। ਪਹਿਲੀ Exercise ਜਿਹੜੀ ਆ, ਇੱਦਾਂ ਬਹਿ ਜਾਣਾ ਤੁਸੀਂ, ਲੱਤਾਂ ਜਮਾਂ ਸਟ੍ਰੇਟ, ਗੋਡੇ ਸਿੱਧੇ ਰੱਖ ਲੈਣੇ ਆ, ਤੁਸੀਂ ਦੇਖ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਕੋਸ਼ਿਸ਼ ਕਰਨੀ ਆ ਆਪਦੇ ਪੈਰਾਂ ਦੀਆਂ ਉਂਗਲਾਂ ਨੂੰ ਟੱਚ ਕਰਨ ਦੀ, ਠੀਕ ਹੈ। ਪਹਿਲੇ ਦਿਨ ਤਾਂ ਤੁਸੀਂ ਆਲਮੋਸਟ ਮੇਰੇ ਹਿਸਾਬ ਨਾਲ ਨੇੜੇ ਨੇੜੇ ਪਹੁੰਚੋਗੇ, ਪਰ ਹੌਲੀ ਹੌਲੀ ਫਰਕ ਪਊਗਾ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਟਰਾਈ ਕਰਨਾ ਵੀ ਜਿਹੜਾ ਤੁਹਾਡਾ ਹੈੱਡ ਆ ਉਹ ਤੁਸੀਂ ਗੋਡਿਆਂ ਨਾਲ ਟੱਚ ਕਰਨਾ ਵਾ। ਮੈਂ ਕਰ ਸਕਦਾ ਕਿ ਨਹੀਂ, ਆਜੋ ਦੇਖਦੇ ਹਾਂ। ਥੋੜ੍ਹਾ ਜਿਹਾ ਕਲੋਜ਼ ਹੈਗੇ ਆ, ਇੱਕ ਦੋ ਵਾਰ ਹੋਰ ਟਰਾਈ ਕਰਦੇ ਹਾਂ, ਦੇਖਦੇ ਹਾਂ। ਇਹ Exercise ਲਾਉਂਦੇ ਸਮੇਂ ਤੁਸੀਂ ਜਿਹੜਾ ਸੈੱਟ ਆ ਉਹ ਦੋ ਤੋਂ ਤਿੰਨ ਰੱਖ ਸਕਦੇ ਹੋ ਤੇ ਗੋਡਿਆਂ ਜਦੋਂ ਤੁਸੀਂ ਟੱਚ ਕਰਨਾ ਤਾਂ ਦਸ ਤੋਂ ਪੰਦਰਾਂ ਸੈਕਿੰਡ ਤੁਸੀਂ ਹੋਲਡ ਕਰਨਾ ਵਾ, ਠੀਕ ਹੈ ਜੀ। ਹਾਂਜੀ, ਇਦੋਂ ਅਗਲੀ ਸਟ੍ਰੈਚਿੰਗ Exercise ਹੈਗੀ ਆ, ਉਹ ਵੀ ਤੁਸੀਂ ਸੇਮ ਇੱਦਾਂ ਬਹਿ ਜਾਣਾ ਵਾ। ਬਹਿਣ ਬੈਠਣ ਤੋਂ ਬਾਅਦ ਤੁਹਾਡੀ ਇੱਕ ਲੱਤ ਪਿੱਛੇ ਲੈ ਕੇ ਆਉਣੀ ਆ, ਠੀਕ ਹੈ। ਇਹ ਲੱਤ ਪਿੱਛੇ ਲੈ ਕੇ ਆਉਣ ਤੋਂ ਬਾਅਦ ਹੁਣ ਤੁਸੀਂ ਟਰਾਈ ਕਰਨਾ ਇਹ ਲੱਤ ਨੂੰ ਸਟ੍ਰੈਚ ਕਰਨਾ ਵਾ। ਕਿੱਦਾਂ ਕਰਨਾ ਦੇਖੋ, ਪੈਰ ਨੂੰ ਫੜ ਕੇ ਉਦੋਂ ਬਾਅਦ ਟੱਚ ਕਰਨਾ ਗੋਡੇ ਨੂੰ, ਠੀਕ ਹੈ। ਇਹ ਵੀ ਦਸ ਤੋਂ ਪੰਦਰਾਂ ਸੈਕਿੰਡ ਤੁਸੀਂ ਹੋਲਡ ਕਰਨਾ ਵਾ, ਠੀਕ ਹੈ। ਇੱਦਾਂ ਹੀ ਸੇਮ ਦੂਜੀ ਲੱਤ ਨਾਲ ਵੀ। ਬਸ ਧਿਆਨ ਇਹ ਰੱਖਣਾ ਵੀ ਤੁਹਾਡਾ ਜਿਹੜਾ ਗੋਡਾ ਉਹ ਸਿੱਧਾ ਹੋਣਾ ਚਾਹੀਦਾ, ਗੋਡੇ ਦੇ ਵਿੱਚ ਇੱਦਾਂ ਬੈਂਡ ਨਹੀਂ ਪੈਣ ਦੇਣਾ। ਤੇ ਇਹਦੇ ਵੀ ਤਿੰਨ ਤੋਂ ਚਾਰ ਸੈੱਟ ਕਰਨ ਤੋਂ ਬਾਅਦ ਤੁਸੀਂ ਆ ਜਾਣਾ ਆਪਦੀ ਅਗਲੀ Exercise ਤੇ। ਤੇ ਅਗਲੀ Exercise ਮੂਧੇ ਲੇਟ ਕੇ, ਮੂਧੇ ਲੇਟਣ ਤੋਂ ਬਾਅਦ ਤੁਸੀਂ ਕੀ ਕਰਨਾ, ਬੋਡੀ ਨੂੰ ਚੰਗੀ ਤਰ੍ਹਾਂ ਰਿਲੈਕਸ ਕਰ ਦੇਣਾ। ਰਿਲੈਕਸ ਕਰਨ ਤੋਂ ਬਾਅਦ ਆਪਣੇ ਹੱਥ ਲਿਆਉਣੇ ਅੱਗੇ, ਚੈਸਟ ਦੇ ਕੋਲ ਲੈ ਕੇ ਆਉਣੇ ਤੁਸੀਂ ਹੱਥ, ਤੇ ਫਿਰ ਤਾਂਹ ਨੂੰ ਉੱਠਣਾ। ਧਿਆਨ ਰਹੇ ਤੁਹਾਡੇ ਲੈਗ ਨਹੀਂ ਉੱਠਣੀ ਚਾਹੀਦੀ, ਲੈਗ ਤੁਸੀਂ ਜਾਂ ਤਾਂ ਮਤਲਬ ਸਟ੍ਰੇਟ ਰੱਖਣੀ ਆ, ਰਿਲੈਕਸ, ਚੈਸਟ ਚੱਕਣੀ ਤੁਸੀਂ ਤਾਂਹ ਨੂੰ। ਦਸ ਤੋਂ ਪੰਦਰਾਂ ਸੈਕਿੰਡ ਤੁਸੀਂ ਹੋਲਡ ਕਰਨਾ ਉੱਪਰ, ਉਹ ਤੋਂ ਬਾਅਦ ਵਾਪਸ ਰਿਲੈਕਸ ਪੋਜੀਸ਼ਨ ਦੇ ਵਿੱਚ। ਤੇ ਅਗਲੀ Exercise ਤੁਸੀਂ ਕਿਹੜੀ ਲਾਉਣੀ ਆ, ਕਰੋ ਵੀਡੀਓ ਦੇ ਵਿੱਚ ਚੈੱਕ। ਡੰਡ ਵਾਲੀ ਪੋਜੀਸ਼ਨ ਦੇ ਵਿੱਚ ਆ ਜਾਣਾ ਤੁਸੀਂ, ਠੀਕ ਹੈ। ਪੈਰਾਂ ਨੂੰ ਜੋੜ ਕੇ ਰੱਖਣਾ, ਠੀਕ ਹੈ। ਤੇ ਲਾਉਣੀ ਕਿੱਦਾਂ ਤੁਸੀਂ ਚੈੱਕ ਸੇਮ ਇਸ ਤੋਂ ਬਾਅਦ ਜਿਹੜੀ ਅਗਲੀ Exercise ਆ, ਇਸੇ ਪੋਜੀਸ਼ਨ ਦੇ ਵਿੱਚ ਲੱਗਣੀ ਆ ਤੇ ਲਾਉਣੀ ਕਿੱਦਾਂ ਤੁਸੀਂ ਚੈੱਕ ਕਰੋ। ਇਹ ਸਾਰੀਆਂ Exercise ਨੂੰ ਤੁਸੀਂ ਚੰਗੀ ਤਰ੍ਹਾਂ ਪਰਫੋਰਮ ਕਰਨਾ ਤੇ ਚੰਗੀ ਤਰ੍ਹਾਂ ਬਾਡੀ ਨੂੰ ਸਟ੍ਰੈਚ ਕਰਨਾ ਵਾ, ਤੇ ਇਹਦਾ ਤੁਸੀਂ ਰਿਜ਼ਲਟ ਦੂਜੇ ਦਿਨ ਹੀ ਚੈੱਕ ਕਰ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਣਾ ਵਾ। ਤੇ ਬਾਕੀ ਇਹਨੂੰ ਦਸ ਤੋਂ ਪੰਦਰਾਂ ਦਿਨ ਤੁਸੀਂ ਟਰਾਈ ਕਰਨਾ ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ Back pain ਆ ਐਂ ਗਾਇਬ ਹੋ ਜਾਣਾ। ਤੇ ਵੀਡੀਓ ਦੇ ਵਿੱਚ ਤੁਸੀਂ ਮੇਰਾ ਇੰਸਟਾਗ੍ਰਾਮ ਪੇਜ ਚੈੱਕ ਕਰ ਸਕਦੇ ਹੋ, ਤੁਸੀਂ ਮੈਨੂੰ ਡੀ ਐਮ ਵੀ ਕਰ ਸਕਦੇ ਹੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਇੱਕ ਜਿਗਰੀ ਦੋਸਤ, ਆਪਣੇ ਜਿਗਰੀ ਨੂੰ ਉਹਨੂੰ ਟੈਗ ਕਰਿਓ ਜਿਹਨੂੰ ਇਹ ਪ੍ਰੋਬਲਮ ਜ਼ਿਆਦਾਤਰ ਰਹਿੰਦੀ ਆ, ਤੇ ਆਪਣੇ ਰਿਸ਼ਤੇਦਾਰਾਂ ਨੂੰ ਟੈਗ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਦੇ ਨਾਲ ਬਣੇ ਰਹਿਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਠੀਕ ਹੈ ਜੀ, ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। Thank you.